ਹਾਂਜੀ ਬਾਈ ਜੀ, ਇੱਕ ਨਾ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ। ਪਹਿਲਾਂ ਤਾਂ ਬੱਚੀ ਦੇ ਪੈਰ ਦੀ, ਪਹਿਲਾਂ ਇਹਨੂੰ ਬ੍ਰੋਕਨ ਬੈਕ ਦੀ ਪ੍ਰੋਬਲਮ ਆ। ਇਹ ਪਹਿਲਾਂ ਦੀ ਫੋਟੋ, ਲਾਲ ਲਖੀਰ ਦੇਖੋ, ਇਹਦੇ ਪਿਸਟਨ ਕਿੱਥੋਂ ਦੀ ਘੁੰਮਦੇ ਆ, ਪੈਰ ਦੀਆਂ ਜਿਹੜੀਆਂ ਤਿੰਨ ਹੱਡੀਆਂ ਹੁੰਦੀਆਂ। ਤੇ ਉਸ ਤੋਂ ਬਾਅਦ ਐਕੂਰੇਟ ਸਿਚੁਏਸ਼ਨ ਆ ਗਈ ਸੀ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਸਾਰਾ ਕੁਝ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਕਦੋਂ ਪੈਰ ਬਣਾਉਣੇ ਚਾਹੀਦੇ ਆ ਬੱਚੇ ਦੇ, ਕਦੋਂ ਨਹੀਂ। ਹਾਲਾਂਕਿ ਬੱਚੀ ਤਿੰਨ ਮਹੀਨਿਆਂ ਦੀ ਹੋ ਗਈ ਸੀ, ਬਾਈ ਹੁਣਾਂ ਨੇ ਪੈਰ ਨਹੀਂ ਸੀ ਬਣਵਾਏ, ਥੋੜਾ ਜਿਹਾ ਲੇਟ ਹੋ ਗਏ ਸੀ, ਇਸ ਕਰਕੇ ਇਹਨੂੰ ਬ੍ਰੋਕਨ ਬੈਕ ਦੀ ਪ੍ਰੋਬਲਮ ਆ ਗਈ। ਇਸ ਨਾਲ ਬਾਈ ਜੀ ਪੂਰੀ ਗਰੋਥ ਤੇ ਫਰਕ ਪੈ ਸਕਦਾ, ਕਿਉਂਕਿ ਛੋਟੇ ਬੱਚੇ ਦੇ ਗਰੋਥ ਪਲੇਟਸ ਹੁੰਦੀਆਂ ਜਿਹੜੀਆਂ, ਉਹ ਡਿਸਟਰਬ ਹੋ ਜਾਂਦੀਆਂ ਨੇ ਤੇ ਉਹ ਪ੍ਰੋਪਰ weight ਨਹੀਂ ਆਉਂਦਾ ਫਿਰ ਉਹਨਾਂ ਦੇ ਪੈਰਾਂ ਤੇ ਤੇ ਹੱਡੀਆਂ ਤੇ। ਜਦੋਂ ਹੱਡੀਆਂ ਤੇ weight ਨਹੀਂ ਆਉਂਦਾ ਤੇ ਗਰੋਥ ਪਲੇਟ ਤੇ ਅਸਰ ਹੋ ਗਿਆ, ਤਾਂ ਹਾਈਟ ਦੇ ਵਿੱਚ ਵੀ ਬਾਈ ਜੀ ਬਹੁਤ ਅਸਰ ਹੋ ਜਾਂਦਾ ਆ। ਬੱਚੀ ਦੇ ਤੁਸੀਂ ਪਹਿਲਾਂ ਤੁਰਦੀ ਤੇ ਦੇਖੋ, ਕਿੰਨਾ ਤੰਗ ਹੁੰਦੀ ਸੀ, ਜਦੋਂ ਮਤਲਬ ਪੈਰ ਉੱਪਰ ਚੱਕਦੀ ਸੀ ਨਾ ਤੇ ਕਿੰਨਾ ਉਸ ਨੂੰ ਪੇਨ ਝੱਲਣੀ ਪੈਂਦੀ ਸੀ, ਟੈਂਡਨ ਦੇ ਕਿੱਡਾ ਜ਼ੋਰ ਲੱਗਦਾ ਸੀ, ਸਾਰੇ ਮਤਲਬ ਲਿਗਾਮੈਂਟ ਵੀ ਡਿਸਟਰਬ ਹੁੰਦੇ ਸੀ ਇਹਦੇ ਨਾਲ। ਤੇ ਆ ਬੱਚੀ ਸੀ, ਬੜੀ ਔਖੀ ਕਾਬੂ ਕੀਤੀ ਸੀ, ਇਹਨੇ ਮੇਰੇ ਲੱਤ ਵੀ ਮਾਰਤੀ ਸੀ ਪੈਰ ਬਣਾਉਂਦੇ। ਤੇ ਉਸ ਤੋਂ ਬਣਨ ਤੋਂ ਬਾਅਦ ਦੀ ਕੰਡੀਸ਼ਨ ਚੈੱਕ ਕਰੋ, ਪੰਜ ਮਿੰਟ ਬਾਅਦ ਦੀ। ਆ ਇੱਕ ਪੈਰ ਇਸ ਦੇ ਵਿੱਚ ਬਣ ਗਿਆ ਤੇ ਇੱਕ ਹਲੇ ਬਣਨ ਵਾਲਾ, ਇਹਨਾਂ ਦੀ ਵੀ ਹਲੇ ਥੋੜੀ ਥੋੜੀ ਸੈਟਿੰਗ ਕਰਨ ਵਾਲੀ ਆ। ਇਹ ਕਰਾਉਣਾ ਜਿਹੜਾ ਆਪਣੇ ਬੱਚੇ ਦੇ ਪੈਰ ਨੇ ਨਾ, ਤੁਸੀਂ ਦੋ ਦੋ ਤਿੰਨ ਦਿਨਾਂ ਦੇ ਨੂੰ ਫੈਰੀਅਰ ਨੂੰ ਦਿਖਾ ਲਿਆ ਕਰੋ। ਕਈ ਵਾਰ ਐਕਸਟੈਂਸ਼ਨ ਦੀ ਲੋੜ ਹੁੰਦੀ ਹੈ, ਗਾਮਚੀਆਂ ਲਿਫੀਆਂ ਹੀ ਰਹਿ ਜਾਂਦੀਆਂ। ਉਹ ਬਾਈ ਜੀ ਉੱਚੀਆਂ ਤਾਂ ਚੱਕੀਆਂ ਜਾ ਸਕਦੀਆਂ ਨੇ, ਪਰ ਉਹ ਫਿੱਟ ਨਹੀਂ ਹੁੰਦੀਆਂ ਆਪਣੀ ਜਗ੍ਹਾ ਤੇ। ਆ ਦੇਖੋ, ਕਰਨ ਤੋਂ ਬਾਅਦ ਬੱਚੀ ਦੀ ਵੀਡੀਓ ਕਿੱਦਾਂ ਦੀ ਆਈ ਆ। ਤੇ ਉਸ ਤੋਂ ਬਾਅਦ ਜਦੋਂ ਆਪਾਂ ਨਹੀਂ ਕਰਾਉਂਦੇ ਨਾ, ਉਹਨਾਂ ਨੂੰ ਲੇਟ ਕਰਾ ਦਿੰਨੇ ਆ, ਗਾਮਚੀਆਂ ਚੱਕੀਆਂ ਜਾਂਦੀਆਂ ਪਰ ਉਹ ਗੱਲ ਨਹੀਂ ਬਣਦੀ। ਜੇ ਬੱਚੇ ਬੱਚੇ ਦੇ ਤੁਸੀਂ ਪੈਰ ਟ੍ਰਿਮਿੰਗ ਮਤਲਬ ਕਰਾ ਦੋ ਤਾਂ ਐਨ ਪਰਫੈਕਟ ਗਾਮਚੀਆਂ ਰਹਿੰਦੀਆਂ ਨੇ। ਇਹ ਬਹੁਤ ਜ਼ਰੂਰੀ ਹੈ ਫੈਟ ਲੌਕ ਤੇ ਧਿਆਨ ਦੇਣਾ ਜੀ। ਆਹ ਬੱਚੀ ਦੇ ਤੁਸੀਂ ਪੈਰ ਦੇਖ ਸਕਦੇ ਹੋ, ਪਹਿਲਾਂ ਤੇ ਬਾਅਦ ਦੀ ਕੰਡੀਸ਼ਨ। ਬੱਚੇ ਦੇ ਪੈਰਾਂ ਨੂੰ ਤੁਸੀਂ ਘੋੜੀ ਨਾਲੋਂ ਵੀ ਸੀਰੀਅਸ ਲੈਣਾ, ਇਸ ਨੂੰ ਤੁਸੀਂ ਮਹੀਨੇ ਮਹੀਨੇ ਵੀਹ ਵੀਹ ਦਿਨ ਬਾਅਦ ਫੈਰੀਅਰ ਤੋਂ ਚੈੱਕ ਕਰਾਉਣੇ ਆ ਜੀ।